ਸਭ ਤੋਂ ਪਹਿਲਾਂ ਤਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਐਮਪੀ ਸਾਹਿਬ ਦਾ ਇੱਥੇ ਪਹੁੰਚਣ ਤੇ, ਬਲਾਚੌਰ ਹਲਕੇ ਦੇ ਵਿੱਚ ਸਾਡੇ ਪਰਿਵਾਰ 'ਚ ਪਹੁੰਚਣ ਤੇ ਬਹੁਤ ਜੀ ਆਇਆਂ ਵੀ ਆਖਦੇ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਔਰ ਜਿੰਨਾ ਵੀ ਮੀਡੀਆ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਉਸ ਤੋਂ ਬਾਅਦ ਅੱਜ ਜੇ ਗੱਲ ਕਰੀਏ, ਜਿਸ ਤਰ੍ਹਾਂ ਸਾਡੇ ਐਮਪੀ ਸਾਹਿਬ ਨੇ ਦੱਸਿਆ ਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਚਾਹੇ ਪੰਜਾਬ ਦੇ ਹੱਕ ਦੀ ਗੱਲ ਕਰੀਏ, ਤਾਂ ਜੇ ਕੋਈ ਪੰਜਾਬ ਨੂੰ ਬਚਾ ਸਕਦਾ ਆ, ਬਲਾਚੌਰ ਹਲਕੇ ਨੂੰ ਬਚਾ ਸਕਦਾ ਆ, ਤਾਂ ਉਹ ਵਾਕਿਆ ਇਹਨਾਂ ਦੀ ਗੱਲ ਸਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੰਜਾਬ ਦੀਆਂ ਸਾਨੂੰ ਲੱਗਦਾ ਹੈ ਕਿ ਖੁਸ਼ਬੂਆਂ ਆ ਰਹੀਆਂ ਆ ਕਿ ਪੰਜਾਬ ਦੇ ਵਧੀਆ ਦਿਨ ਆਉਣ ਵਾਲੇ ਆ, ਕਿਉਂਕਿ ਅੱਜ ਤੱਕ ਜਿਹੜੀ ਲੁੱਟ ਖਸੁੱਟ ਹੋਈ ਹੈ, ਅਸੀਂ ਪਿਛਲੇ ਸਮੇਂ ਦੌਰਾਨ ਦੇਖਿਆ, ਪਾਰਟੀਆਂ ਵੀ ਦੇਖੀਆਂ ਔਰ ਉਹਨਾਂ ਦੇ ਕੰਮ ਵੀ ਦੇਖੇ। ਉਹਨਾਂ ਨੇ ਪੰਜਾਬ ਨੂੰ ਲੁੱਟਿਆ ਵੀ ਔਰ ਕੁੱਟਿਆ ਵੀ। ਔਰ ਜਿਸ ਤਰ੍ਹਾਂ ਗੱਲ ਕੀਤੀ ਕਿ ਸਾਡੇ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਵੀ ਬੈਠੇ ਆ, ਉਹਨਾਂ ਨੂੰ ਵੀ ਇਹ ਜਿਹੜੀਆਂ ਵੱਡੀਆਂ ਤਾਕਤਾਂ ਆ, ਪੰਜਾਬ ਨੂੰ ਬਰਬਾਦੀ ਦੇ ਵੱਲ ਨੂੰ ਲੈ ਕੇ ਤੁਰੀਆਂ ਹੋਈਆਂ, ਚਾਹੇ ਉਹ ਨਸ਼ਿਆਂ ਦੀ ਗੱਲ ਕਰ ਲਈਏ, ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਚਾਹੇ ਕਿਸਾਨੀ ਦੀ ਗੱਲ ਕਰ ਲਈਏ, ਸਾਨੂੰ ਹਰ ਪਾਸੇ ਤੋਂ ਪਿੱਛੇ ਸੁੱਟਿਆ ਜਾ ਰਿਹਾ। ਸੋ ਜੇ ਅੱਜ ਲੋੜ ਆ ਪੰਜਾਬ ਨੂੰ ਬਚਾਉਣ ਦੀ, ਬਲਾਚੌਰ ਨੂੰ ਬਚਾਉਣ ਦੀ, ਹਲਕੇ ਨੂੰ, ਤਾਂ ਉਹ ਵਾਕਿਆ ਹੀ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਸਾਡੇ ਪ੍ਰਧਾਨ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਨੁਮਾਇੰਦਗੀ ਕਰ ਰਹੇ ਹੈ, ਉਹ ਵਾਕਿਆ ਹੀ ਪੰਜਾਬ ਨੂੰ ਉਹੀ ਬਚਾ ਸਕਦੇ ਹੈ। ਔਰ ਜੇ ਗੱਲ ਕਰ ਲਈਏ ਬੰਦੀ ਸਿੰਘਾਂ ਦੀ, ਉਹ ਵੀ ਸਾਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਿਹਾ ਕੀਤੇ ਜਾਣਗੇ। ਔਰ ਖਾਸ ਕਰਕੇ ਸਾਡੇ ਹਲਕੇ ਬਲਾਚੌਰ ਦੇ ਵਿੱਚ ਇੰਨੀ ਕੁ ਜ਼ਿਆਦਾ ਬੇਰੁਜ਼ਗਾਰੀ ਹੋ ਗਈ, ਚਾਹੇ ਕਿਸਾਨੀ ਵਾਲੇ ਪੱਖ ਨੂੰ ਗੱਲ ਕਰ ਲਈਏ, ਆ ਪਿਛਲੇ 4 ਸਾਲਾਂ ਦੇ ਦੌਰਾਨ ਜਿਸ ਤਰ੍ਹਾਂ ਲੋਕਾਂ ਨੇ ਵਿਸ਼ਵਾਸ ਕਰਕੇ ਇਹ ਨਿਕੰਮੀ ਸਰਕਾਰ ਲਿਆਂਦੀ ਸੀ, ਉਹਦੇ ਵਿੱਚ ਸਾਡਾ ਵੀ ਰੋਲ ਸੀਗਾ, ਅਸੀਂ ਵੀ ਨਾਲ ਤੁਰੇ ਹੋਏ ਸੀਗੇ। ਪਰ ਅਸੀਂ ਦੇਖਦੇ ਹਾਂ ਕਿ ਲੋਕ ਰੋ ਹੀ ਨਹੀਂ ਸਕਦੇ, ਇੰਨਾ ਠੱਗੇ ਹੋਏ ਮਹਿਸੂਸ ਕਰ ਰਹੇ ਆ ਕਿ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਟੱਪ ਦਿੱਤੀਆਂ। ਔਰ ਉਸ ਦੇ ਵਿੱਚ ਦੇਖ ਲਓ ਕਿ ਜਿਹੜੇ ਸਾਡੇ ਨੌਜਵਾਨਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ, ਸਾਡੇ ਹਲਕੇ, ਮੈਂ ਬਲਾਚੌਰ ਦੀ ਗੱਲ ਕਰ ਰਿਹਾ, ਅੱਜ ਉਹਨਾਂ ਤੇ ਕੱਲੇ ਕੱਲੇ ਤੇ ਮੇਰੇ ਸਾਥੀਆਂ ਤੇ ਪਰਚੇ ਕਰਾਏ ਗਏ, ਉਹਨਾਂ ਦੇ ਘਰ ਦੀਆਂ ਕੰਧਾਂ ਢਾਹੀਆਂ ਗਈਆਂ। ਇੱਥੇ ਬੈਠਾ ਸਾਡਾ ਮੁੰਡਾ ਜਤਿੰਦਰ, ਮਤਲਬ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਪਰ ਕੋਈ ਗੱਲ ਨਹੀਂ, ਪਰਮਾਤਮਾ ਜਿਹੜਾ ਆ ਉਹ ਇਸ ਧਰਤੀ ਤੇ ਜਦੋਂ ਜਦੋਂ ਵੀ ਜ਼ੁਲਮ ਵਧਿਆ ਆ, ਉਦੋਂ ਉਦੋਂ ਪਰਮਾਤਮਾ ਨੇ ਡਿਊਟੀਆਂ ਲਾਈਆਂ, ਵਾਹਿਗੁਰੂ ਨੇ ਲਾਈਆਂ ਆ। ਸੋ ਜਿਸ ਤਰ੍ਹਾਂ ਸਾਡੇ ਗਿਆਨੀ ਜੀ ਕਹਿੰਦੇ ਆ ਕਿ ਏਕ ਜਗ ਸੇ ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਔਰ ਵਾਕਿਆ ਹੀ ਅਸੀਂ ਇਸ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਉਣ ਵਾਲੀ 29 ਤਰੀਕ ਨੂੰ ਜੋ ਕਿ ਸਾਡੇ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਆ ਰਹੇ ਹੈ, ਉਹਨਾਂ ਦਾ ਆਪਾਂ ਇੱਥੇ ਪਹੁੰਚਣ ਤੇ ਸਵਾਗਤ ਕਰੀਏ ਤੇ ਜਿਹੜੀ ਉਹਨਾਂ ਨੇ ਲਹਿਰ ਠਾਲੀ ਹੈ, ਉਸ ਲਹਿਰ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਪੰਜਾਬ ਨੂੰ ਬਚਾਈਏ, ਬਲਾਚੌਰ ਨੂੰ ਬਚਾਈਏ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ 29 ਤਰੀਕ ਕੇਬੀ ਪੈਲੇਸ 1:30 ਵਜੇ ਜ਼ਰੂਰ ਪਹੁੰਚੋ।
ਸੇਠੀ ਦੇ ਘਰ ਆਏ ਜੀ, ਕੀ ਕਹਿਣਾ ਚਾਹੁੰਦੇ ਜੀ?
ਅੱਜ ਮੈਂ ਸਮਝਦਾ ਕਿ ਪੰਜਾਬ ਨੂੰ ਵਸਦਾ ਰੱਖਣ ਲਈ ਪੰਜਾਬ ਮੇਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਹੇਠ ਜਿਹੜੀ ਸ਼ੁਰੂ ਕੀਤੀ ਆ, ਉਹਦੇ ਵਿੱਚ ਚੜ੍ਹਨ ਦੀ ਲੋੜ ਆ। ਅੱਜ ਪੰਜਾਬ ਚੌਂ ਪਾਸਿਓਂ ਘੇਰਿਆ ਗਿਆ। ਆਰਥਿਕ, ਸਮਾਜਿਕ, ਰਾਜਨੀਤਿਕ ਸੰਕਟਾਂ ਵਿੱਚ ਘਿਰੇ ਪੰਜਾਬ ਨੂੰ ਅੱਜ ਬਚਾਉਣ ਦਾ ਸਮਾਂ ਆ ਗਿਆ। ਪੰਜਾਬੀਆਂ ਨੂੰ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ ਜੋ ਉਪਰਾਲੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਵਿੱਚ ਅਸੀਂ ਸ਼ੁਰੂ ਕੀਤੇ ਨੇ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜੀ ਦੇ ਬਰਸੀ ਸਮਾਗਮਾਂ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਕੋਈ ਵਾਲੀ ਵਾਰਸ ਆਇਆ। ਪੰਜਾਬ ਪਹਿਲਾਂ ਲਾਵਾਰਸ ਹੋਇਆ ਪਿਆ ਸੀ, ਪੰਜਾਬ ਅਣਗੌਲਿਆ ਕਰਿਆ ਪਿਆ ਸੀ, ਪੰਜਾਬ ਦੇ ਆਰਥਿਕ ਸੋਮੇ ਜਿਹੜੇ ਨੇ ਟੋਟਲੀ ਬੰਦ ਕਰਤੇ ਔਰ ਪੰਜਾਬ ਨੂੰ ਪੰਜਾਬ ਨਾ ਰਹਿਣ ਲਈ ਮਤਲਬ ਕਿ ਸਾਜ਼ਿਸ਼ ਦੇ ਅਧੀਨ ਯਤਨ ਕੀਤੇ ਜਾ ਰਹੇ ਨੇ। ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ ਔਰ ਪੰਜਾਬ ਵਿੱਚ ਬਹੁ ਕੌਮੀ ਕੰਪਨੀਆਂ ਲਿਆਣ ਕੇ ਪੰਜਾਬ ਦੀਆਂ ਜ਼ਮੀਨਾਂ ਤੇ ਬਿਠਾਇਆ ਜਾ ਰਿਹਾ। ਸੋ ਇਸ ਕਰਕੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਨੀ ਅੱਜ ਸਮੇਂ ਦੀ ਲੋੜ ਆ। ਮੈਂ ਸਮਝਦਾ ਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਆਪਸੀ ਕਾਟੋ ਕਲੇਸ਼ ਵਿੱਚ ਉਲਝੇ ਹੋਏ ਨੇ, ਕਾਫੀ ਖਿੱਚੋਤਾਣੀ ਵਿੱਚ ਉਲਝੇ ਹੋਏ ਹਾਂ, ਆਪਸੀ ਮਤਲਬ ਬੇਲੋੜੀਆਂ ਮਤਲਬ ਦੂਸ਼ਣਬਾਜ਼ੀਆਂ ਵਿੱਚ ਉਲਝੇ ਹੋਏ ਹਾਂ। ਸੋ ਸਾਨੂੰ ਸਾਰਿਆਂ ਚੋਂ ਨਿਕਲ ਕੇ ਇੱਕ ਸਮੁੱਚਾ ਪੰਜਾਬੀਆਂ ਦਾ ਸਾਂਝਾ ਫਰੰਟ ਉਸਾਰਨ ਦੀ ਲੋੜ ਆ ਔਰ ਉਹ ਸਾਂਝਾ ਫਰੰਟ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਬਣਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਸਭ ਦੇ ਸਾਂਝੇ ਨੇ। ਸ੍ਰੀ ਅਕਾਲ ਤਖਤ ਸਾਹਿਬ ਨੇ ਮਾਨਵੀ ਹੱਕਾਂ ਲਈ ਸੰਘਰਸ਼ ਜਦੋਂ ਲੜੇ, ਉਦੋਂ ਵੀ ਸਰਪ੍ਰਸਤੀ ਕੀਤੀ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਸ ਆਜ਼ਾਦ ਭਾਰਤ ਦੇ ਵਿੱਚ ਭਾਸ਼ਾ ਤੇ ਜਦੋਂ ਹਮਲਾ ਹੋਇਆ, ਉਦੋਂ ਵੀ ਸੰਘਰਸ਼ ਲੜੇ, ਉਦੋਂ ਵੀ ਸਰਪ੍ਰਸਤੀ ਕੀਤੀ। ਔਰ ਮੈਂ ਸਮਝਦਾ ਪੰਜਾਬ ਨਾਲ ਜਦੋਂ ਵੀ ਕਿਤੇ ਵਿਤਕਰਾ ਜਾਂ ਅਨਿਆਂ ਹੋਇਆ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਲੜੇ ਸੰਘਰਸ਼ਾਂ ਨੇ ਪੰਜਾਬ ਨੂੰ ਇਨਸਾਫ ਲੈ ਕੇ ਦਿੱਤਾ। ਹੁਣ ਵੀ ਜਦੋਂ ਪੰਜਾਬ ਚਾਰੇ ਪਾਸੇ ਤੋਂ ਘਿਰਿਆ, ਪੰਜਾਬ ਪੰਥ ਵਿਰੋਧੀ, ਪੰਜਾਬ ਵਿਰੋਧੀ ਸਾਜ਼ਿਸ਼ਾਂ ਦਾ ਸ਼ਿਕਾਰ ਹੋਇਆ, ਪੰਜਾਬ ਨੂੰ ਹਰ ਪਾਸਿਓਂ ਸੰਕਟਾਂ ਵਿੱਚ ਵੰਗਾਰ 'ਚ ਲਿਆਂਦਾ, 4 ਲੱਖ ਕਰੋੜ ਦੇ ਕਰੀਬ ਦਾ ਕਰਜ਼ਈ ਕਰਤਾ ਪੰਜਾਬ ਪਿਛਲੇ ਸਮੇਂ 'ਚ। ਔਰ ਪੰਜਾਬ ਦੇ ਜਿਹੜੇ ਪੈਸਾ ਕੇਂਦਰ ਦੇ ਕੋਲ, ਮਤਲਬ ਇੱਕ ਧੱਕੇ ਨਾਲ ਦੱਬੀ ਬੈਠਾ ਕੇਂਦਰ ਸਰਕਾਰ। 7000 ਕਰੋੜ ਤਾਂ ਸਾਡਾ ਆਰਡੀਐਫ ਦਾ ਰੋਕੀ ਬੈਠੇ ਨੇ ਤੇ ਹੋਰ ਕੇਂਦਰੀ ਸਕੀਮਾਂ ਦਾ ਪੈਸਾ ਸਾਡੀ ਪੰਜਾਬ ਦੀ ਸਰਕਾਰ ਦੀ ਨਲਾਇਕੀ ਕਰਕੇ, ਇਹਨਾਂ ਦੀ ਬੇਸਮਝੀ ਕਰਕੇ, ਇਹਨਾਂ ਦੀ ਅਗਿਆਨਤਾ ਕਰਕੇ, ਜਾਂ ਕਹਿ ਲਓ ਵੀ ਪੰਜਾਬ ਪ੍ਰਤੀ ਇਹਨਾਂ ਦਾ ਮੋਹ ਜਾਂ ਪਿਆਰ ਨਾ ਹੋਣ ਕਰਕੇ, ਮਤਲਬ ਇੱਕ ਲਾਵਾਰਸ ਪੰਜਾਬ ਦੇ ਪੈਸੇ ਨੂੰ ਦਿੱਲੀ ਵਾਲੇ ਰੱਖੀ ਬੈਠੇ ਨੇ, ਕੋਈ ਪੁੱਛਣ ਵਾਲੇ ਨਹੀਂ, ਕੋਈ ਲੈਣ ਵਾਲੇ ਨਹੀਂ। ਸੋ ਇਸ ਲਈ ਪੰਜਾਬ ਨੂੰ ਜਾਗ ਕੇ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ ਜਿਹੜੀ ਪੰਜਾਬ ਮੇਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਅਗਵਾਈ ਵਿੱਚ ਤੁਰੀ ਆ, ਉਹਦੇ ਵਿੱਚ ਅਸੀਂ ਸਮੂਹ ਪੰਜਾਬੀਆਂ ਨੂੰ ਚੜ੍ਹਨ ਲਈ ਸੱਦਾ ਦਿੱਤਾ ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਬਲਾਚੌਰ ਇਲਾਕਾ ਜਿਹੜਾ ਹੈ, ਇਹ ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਖੜ੍ਹਿਆ, ਪੰਜਾਬ ਦੇ ਹਿੱਤਾਂ ਲਈ ਲੜਿਆ। ਇੱਥੋਂ ਦੇ ਲੋਕ ਜਿਹੜੇ ਨੇ ਹਮੇਸ਼ਾ ਪੰਜਾਬ ਦਾ ਦਰਦ ਸਮਝਦੇ ਨੇ ਔਰ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਨੇ ਔਰ ਇਸ ਇਲਾਕੇ ਦੇ ਲੋਕਾਂ ਨੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ। ਸੋ ਸੇਠੀ ਸਾਹਿਬ ਜੋ ਨੌਜਵਾਨਾਂ ਦੇ ਵਿੱਚ ਬੜੇ ਪਾਪੂਲਰ ਨੇ, ਨੌਜਵਾਨਾਂ ਦੇ ਵਿੱਚ ਬਹੁਤ ਹੀ ਸਤਿਕਾਰੇ ਹੋਏ ਨੇ ਔਰ ਨੌਜਵਾਨਾਂ ਦੀ ਸਮੇਂ-ਸਮੇਂ ਤੇ ਅਗਵਾਈ ਕਰ ਰਹੇ ਨੇ। ਇਹਨਾਂ ਨੇ ਵੀ ਮਹਿਸੂਸ ਕੀਤਾ ਕਿ ਅਸੀਂ ਪੰਜਾਬ ਮੇਲ ਵੀ ਚੜ੍ਹਾਂਗੇ, ਜਿਹੜੀ ਪੰਜਾਬ ਨੂੰ ਵਸਦਾ ਰੱਖਣ ਲਈ ਤੁਰੀ ਆ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ। ਔਰ ਮੈਂ ਸਮਝਦਾ ਕਿ ਇਹਨਾਂ ਦੇ ਇਸ ਪਾਸੇ ਆਉਣ ਨਾਲ ਸਾਡੇ ਜਿਹੜੇ ਸਾਰੇ ਲੋਕ ਨੇ, ਉਹ ਬੜੇ ਖੁਸ਼ ਨੇ ਔਰ ਉਹਨਾਂ ਵਿੱਚ ਨੂੰ ਮਹਿਸੂਸ ਹੋ ਰਿਹਾ ਕਿ ਇਹ ਲਹਿਰ ਜਿਹੜੀ ਆ, ਇੱਕ ਪੰਜਾਬ ਲਈ ਇੱਕ ਧਰਵਾਸ ਜਾਏਗੀ, ਪੰਜਾਬ ਨੂੰ ਵਸਦਾ ਰੱਖਣ ਦੇ ਵਿੱਚ ਸਹਾਈ ਹੋਏਗੀ। ਸੇਠੀ ਸਾਹਿਬ ਦੇ ਨਾਲ ਨਾਲ ਜਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਸੇਠੀ ਸਾਹਿਬ ਨੂੰ ਵੀ ਅਪੀਲ ਕਰਾਂਗੇ ਕਿ 29 ਤਰੀਕ ਨੂੰ ਜਿਹੜਾ ਇਹਨਾਂ ਨੇ ਸਮਾਗਮ ਰੱਖਿਆ, ਉਹਦੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਇਹ ਪੰਜਾਬ ਮੇਲ ਦੇ ਵਿੱਚ ਚੜ੍ਹਨ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਅਗਵਾਈ ਵਿੱਚ ਆਉਣ। ਅੱਜ ਤਾਂ ਇਹਨਾਂ ਨੂੰ ਸੱਦਾ ਦੇਣ ਲਈ ਮੈਂ ਆਇਆ ਸੀ ਔਰ ਮੈਂ ਬੇਨਤੀ ਕਰਨ ਆਇਆ ਸੀ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ। ਮੇਰੇ ਨਾਲ ਰਿੰਕੂ ਜੀ ਸਾਡੇ ਸਾਬਕਾ ਚੇਅਰਮੈਨ ਸਾਹਿਬ ਬੈਠੇ ਨੇ, ਦਵਾਈ ਸਾਹਿਬ ਬੈਠੇ ਨੇ ਔਰ ਸਾਡੇ ਸਾਰੇ ਗੁਰਜੰਟ ਸਿੰਘ ਠੇਕੇਦਾਰ ਸਾਹਿਬ, ਸਾਰੇ ਇਲਾਕੇ ਵਾਲੇ ਮਹਿਸੂਸ ਕਰਦੇ ਨੇ ਕਿ ਸਾਨੂੰ ਵੱਧ ਤੋਂ ਵੱਧ ਆਪਣਾ ਕਾਫਲਾ ਜਿਹੜਾ ਹੈ ਉਹ ਵੱਡਾ ਕਰਨਾ ਚਾਹੀਦਾ, ਮਜ਼ਬੂਤ ਕਰਨਾ ਚਾਹੀਦਾ।
ਚੰਦੂਮਾਜਰਾ ਸਾਹਿਬ, ਪਿਛਲੇ